ਪੰਜਾਬ ਦੇ ਲੋਕਾਂ ਨੂੰ ਅਪੀਲ ਕਰਨ ਦੇ ਲਈ ਜਿਹੜੇ ਸੁਹਿਰਦ ਲੋਕ ਨੇ, ਉਹ ਲਗਾਤਾਰ ਸ਼੍ਰੀ ਤਰਨਤਾਰਨ ਸਾਹਿਬ ਦੀ ਧਰਤੀ ਤੇ ਪਹੁੰਚ ਰਹੇ ਨੇ। ਸੋ ਸਾਡੇ ਲਈ ਅੱਜ ਬੜੀ ਮਾਣ ਵਾਲੀ ਗੱਲ ਆ ਕਿ ਜਿਨ੍ਹਾਂ ਨੇ ਲਗਾਤਾਰ ਪਹਿਲਾਂ ਵੀ ਬੀਬੀ ਖਾਲੜਾ ਜੀ ਦੀ ਚੋਣ ਦੇ ਵਿੱਚ ਬਹੁਤ ਵੱਡੀ ਭੂਮਿਕਾ ਨਿਭਾਈ ਔਰ ਜਿਨ੍ਹਾਂ ਦੀ ਪੰਜਾਬ ਤੇ ਪੰਜਾਬੀਅਤ ਨੂੰ, ਪੰਜਾਬੀ ਮਾਂ ਬੋਲੀ ਨੂੰ ਬਹੁਤ ਵੱਡੀ ਦੇਣ ਆ, ਸਤਿਕਾਰਯੋਗ ਗੁਰਚੇਤ ਚਿੱਤਰਕਾਰ ਸਾਹਿਬ ਸਾਡੇ ਇੱਥੇ ਮੁੱਖ ਦਫ਼ਤਰ ਅਕਾਲੀ ਦਲ ਵਾਰਸ ਪੰਜਾਬ ਦੇ ਪਹੁੰਚੇ ਨੇ ਔਰ ਇਹ ਸਰਦਾਰ ਮਨਦੀਪ ਸਿੰਘ ਦੀ ਜਿਹੜੀ ਚੋਣ ਆ, ਉਹਦੇ ਵਿੱਚ ਕੰਪੇਨਿੰਗ ਕਰਨ ਦੇ ਲਈ, ਪ੍ਰਚਾਰ ਕਰਨ ਦੇ ਲਈ, ਲੋਕਾਂ ਨੂੰ ਅਪੀਲ ਕਰਨ ਦੇ ਲਈ ਪਹੁੰਚੇ ਨੇ। ਤੇ ਉਹ ਇਹਨਾਂ ਦਾ ਇੱਥੇ ਆਉਣ ਤੇ ਸਾਡੀ ਸਮੁੱਚੀ ਪਾਰਟੀ ਵੱਲੋਂ, ਸਰਦਾਰ ਕਾਬਲ ਸਿੰਘ ਜੀ ਹੋਣੀਆਂ ਔਰ ਸਾਡੀ ਜਿਹੜੀ ਸਮੁੱਚੀ ਪਾਰਟੀ ਆ, ਬਾਪੂ ਤਰਸੇਮ ਸਿੰਘ ਜੀ ਖਾਲਸਾ, ਭਾਈ ਸਰਬਜੀਤ ਸਿੰਘ ਜੀ ਖਾਲਸਾ, ਸਰਦਾਰ ਮਨਦੀਪ ਸਿੰਘ ਜੀ ਖਾਲਸਾ ਜਿਹੜੇ ਸਾਡੇ ਇੱਥੋਂ ਕੈਂਡੀਡੇਟ ਨੇ, ਉਹਨਾਂ ਵੱਲੋਂ ਮੁੱਖ ਦਫ਼ਤਰ ਪਹੁੰਚਣ ਤੇ ਜੀ ਆਇਆਂ ਉਹਨਾਂ ਨੂੰ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜੋ ਇਹਨਾਂ ਦਾ ਬੜਾ ਸਮਾਂ ਕੀਮਤੀ ਆ, ਇੱਥੇ ਅਪੀਲ ਕਰਨ ਆਏ ਨੇ, ਚੋਣ ਨਿਸ਼ਾਨ ਬਾਲਟੀ ਦੇ ਹੱਕ ਦੇ ਵਿੱਚ ਪ੍ਰਚਾਰ ਕਰਨ ਦੇ ਲਈ ਆਏ ਨੇ। ਸੋ ਇਸ ਵਕਤ ਇਹ ਮੁੱਖ ਦਫ਼ਤਰ 'ਚ ਨੇ, ਇੱਥੋਂ ਅਸੀਂ ਹੁਣ ਰਵਾਨਾ ਹੋਣਾ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਵਿੱਚ ਲੋਕਾਂ ਨੂੰ ਅਪੀਲ ਕਰਨ ਦੇ ਲਈ। ਇਹ ਆਰੰਭ ਦੇ ਵਿੱਚ, ਯਾਨੀ ਕਿ ਸ਼ੁਰੂਆਤ ਦੇ ਵਿੱਚ ਚੰਦ ਸ਼ਬਦ ਆਪਣੇ ਬੋਲਣਗੇ। ਉਸ ਤੋਂ ਬਾਅਦ ਆਪਾਂ ਸਾਰਿਆਂ ਨੇ ਲਗਾਤਾਰ ਜਿਹੜੀ ਕੰਪੇਨਿੰਗ ਆ ਅਕਾਲੀ ਦਲ ਵਾਰਸ ਪੰਜਾਬ ਦੇ ਭਾਈ ਮਨਦੀਪ ਸਿੰਘ ਦੇ ਹੱਕ ਦੇ ਵਿੱਚ ਇਹ ਕਰਨਗੇ। ਉਹ ਇਹਨਾਂ ਦਾ ਇੱਕ ਵਾਰ ਫੇਰ ਸਮੁੱਚੇ ਤੌਰ ਤੇ ਸਾਰੇ ਪੰਜਾਬ ਵੱਲੋਂ, ਪੰਥ ਵੱਲੋਂ, ਦੇਸ਼ ਵਿਦੇਸ਼ ਦੀਆਂ ਸੰਗਤਾਂ ਵੱਲੋਂ ਅਕਾਲੀ ਦਲ ਵਾਰਸ ਪੰਜਾਬ ਦੇ ਭਾਈ ਮਨਦੀਪ ਸਿੰਘ ਜੀ ਖਾਲਸਾ ਜਿਹੜੇ ਸਾਡੇ ਕੈਂਡੀਡੇਟ ਨੇ, ਉਹਨਾਂ ਵੱਲੋਂ ਤੇ ਬਾਪੂ ਤਰਸੇਮ ਸਿੰਘ ਜੀ ਖਾਲਸਾ, ਭਾਈ ਸਰਬਜੀਤ ਸਿੰਘ ਜੀ ਖਾਲਸਾ, ਉਹਨਾਂ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਹੁਣ ਮੈਂ ਬੇਨਤੀ ਕਰਾਂਗਾ ਸਤਿਕਾਰਯੋਗ ਸਰਦਾਰ ਗੁਰਚੇਤ ਚਿੱਤਰਕਾਰ ਜੀ, ਉਹ ਆਪ ਜੀ ਦੇ ਨਾਲ ਕੁਝ ਸ਼ਬਦ ਸਾਂਝੇ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਮੇਰਾ ਇਕੱਲੇ ਦਾ ਨਹੀਂ, ਹਰ ਸਿੱਖ ਦਾ ਫਰਜ਼ ਬਣਦਾ ਹੈ। ਇਹ ਚੋਣ ਆਪਾਂ ਨੇ ਹਰ ਹਾਲਤ ਵਿੱਚ ਜਿੱਤਣੀ ਹੈ। ਮੈਂ ਕਹਿੰਦਾ ਵੀ ਜੇ ਇੱਕ ਸਿੱਖ 1.25 ਲੱਖ ਦੇ ਭਾਰੂ ਹੁੰਦਾ ਹੈ। ਸੋ ਇਕੱਲੇ ਇਕੱਲਾ ਮੇਰਾ ਵੀਰ ਜਿਹੜਾ ਵੀ ਮੈਨੂੰ ਹੁਣ ਸੁਣ ਰਹੇ ਨੇ, ਇਕੱਲਾ ਇਕੱਲਾ ਬੰਦਾ ਆਪੋ ਆਪਣੀ ਡਿਊਟੀ ਨਿਭਾਓ, ਘਰ ਘਰ ਆਪ ਜਾ ਕੇ, ਕਿਉਂਕਿ ਇਹ ਚੋਣ ਜਿੱਤਣੀ ਬਹੁਤ ਜ਼ਰੂਰੀ ਹੈ, ਕਿਉਂਕਿ 27 ਦੇ ਵਿੱਚ ਆਪਣਾ ਹੀ ਮੁੱਖ ਮੰਤਰੀ ਹੋਵੇਗਾ ਭਾਈ ਅੰਮ੍ਰਿਤਪਾਲ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।